ਨਿਹੰਗ ਮੁਖੀ ਰਾਜਾ ਰਾਜ ਸਿੰਘ ਜੀ ਨੇ ਕਿਹਾ ਕਿ ਜਿਹੜਾ ਕੰਗਨਾ ਰਣੌਤ ਵੱਲੋਂ ਫਿਲਮ ਬਣਾਈ ਗਈ ਹੈ, ਸਿੱਖਾਂ ਦੇ ਕਿਰਦਾਰ ਨੂੰ ਢਾਹ ਲਾਈ ਗਈ ਹੈ। ਸਿੱਖ ਅਜਿਹੇ ਨਹੀਂ ਹਨ, ਸਿੱਖਾਂ ਦਾ ਕਿਰਦਾਰ ਬਹੁਤ ਉੱਚਾ ਹੈ। ਉਸ ਜਿਹੜੀ ਕੰਗਨਾ ਰਣੌਤ ਨੇ ਫਿਲਮ ਬਣਾਈ ਹੈ, ਜੇ ਸੈਂਸਰ ਬੋਰਡ ਇਸ ਨੂੰ ਮਨਜ਼ੂਰੀ ਦੇ ਕੇ ਫਿਲਮ ਇਹ ਸਿਨੇਮਾ ਘਰਾਂ ਵਿੱਚ ਚੱਲੇਗੀ ਤਾਂ ਅਸੀਂ ਇਸ ਦਾ ਵਿਰੋਧ ਕਰਾਂਗੇ, ਅਸੀਂ ਇਸ ਨੂੰ ਨਹੀਂ ਚੱਲਣ ਦੇਵਾਂਗੇ, ਕਿਉਂਕਿ ਜਿਹੜੀ ਸਿੱਖਾਂ ਦੇ ਉੱਤੇ ਪਹਿਲਾਂ ਫਿਲਮ ਦਲਜੀਤ ਦੋਸਾਂਝ ਵੱਲੋਂ ਤਿਆਰ ਕੀਤੀ ਗਈ ਸੀ, ਉਸ ਨੂੰ ਹੁਣ ਤੱਕ ਪ੍ਰਵਾਨਗੀ ਨਹੀਂ ਦਿੱਤੀ ਗਈ ਅਤੇ ਹੁਣ ਜਿਹੜੀ ਸਿੱਖਾਂ ਨੂੰ ਢਾਹ ਲਾਉਣ ਵਾਲੇ ਕਿਰਦਾਰ ਦਿਖਾਏ ਗਏ ਨੇ, ਇਸ ਨੂੰ ਪ੍ਰਵਾਨਗੀ ਦਿੱਤੀ ਜਾ ਰਹੀ ਹੈ। ਅਸੀਂ ਇਸ ਦੇ ਸਖਤ ਵਿਰੋਧ ਵਿੱਚ ਹਾਂ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਆਪ ਸਾਰਿਆਂ ਨੂੰ ਪਤਾ 7 ਜਨਵਰੀ ਤੋਂ 2023 ਤੋਂ ਲਗਾਤਾਰ ਜਾਰੀ ਆ, ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ। ਦਲ ਪੰਥ ਫੌਜਾਂ ਡਟੀਆਂ ਬੈਠੀਆਂ ਨੇ। ਹਰ ਰੋਜ਼ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਖਬਰਾਂ ਜਿਹੜੀਆਂ ਐਕਟਿਵ ਰਹਿੰਦੀਆਂ ਨੇ। ਜਿਹੜਾ ਅੱਜ ਦਾ ਵਿਸ਼ਾ ਉਹ ਇੱਕ ਤਾਂ ਜੋ ਕਲਕੱਤੇ ਦੇ ਵਿੱਚ ਇੱਕ ਬੱਚੀ ਦੇ ਨਾਲ, ਜਿਹੜੀ ਡਾਕਟਰ ਸੀ, ਬੀਜੇਪੀ ਦੇ ਕਾਰਕੁਨਾਂ ਨੇ, ਜਿਹੜੇ ਬੀਜੇਪੀ ਦੇ ਨੇ, ਸੋਸ਼ਲ ਮੀਡੀਆ ਜਾਂ ਉਹ ਸਲਾਹਕਾਰ ਨੇ, ਉਹਨਾਂ ਵਿੱਚ ਸਾਰਾ ਕੁਝ ਲਿਖਿਆ ਹੋਇਆ, ਉਹਨਾਂ ਨੇ ਇੱਕ ਬੱਚੀ ਦਾ ਬਲਾਤਕਾਰ ਕੀਤਾ। ਪੂਰੇ ਵਰਲਡ ਦੇ ਵਿੱਚ ਜਿਹੜੀ ਉਹਦੀ ਗੂੰਜ ਗਈ, ਪੂਰੇ ਵਰਲਡ ਹਿੱਲ ਗਿਆ। ਦੇਖੋ, ਇੱਕ ਡਾਕਟਰ ਹੋਣ ਦੇ ਨਾਤੇ ਉਹ ਬੱਚੀ ਦਾ ਬਲਾਤਕਾਰ ਹੋਇਆ, ਸਾਰੇ ਪਾਸੇ ਹਾਹਾਕਾਰ ਮੱਚ ਗਈ। ਉਸ ਤੋਂ ਬਾਅਦ ਇੱਕ ਹੋਰ ਡਾਕਟਰ ਬੱਚੀ ਦਾ ਜਿਹੜੀ ਯੂਪੀ ਦੇ ਵਿੱਚ ਸੀ, ਉਹਦਾ ਵੀ ਬਲਾਤਕਾਰ ਹੋਇਆ ਇਸੇ ਤਰਜ਼ 'ਤੇ, ਪਰ ਉਹਦੀ ਇੰਨੀ ਜ਼ਿਆਦਾ ਖਬਰ ਨਹੀਂ ਫੈਲੀ। ਸਰਕਾਰਾਂ ਦੇ ਅਸੀਂ ਸਖਤ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਨੂੰ ਅਪੀਲ ਆ ਵੀ ਹੁਣ ਉਹ ਬੀਜੇਪੀ ਦੇ ਕਾਰਕੁਨ ਨੇ, ਤੁਹਾਡੀ ਸਰਕਾਰ ਫੜੋ ਉਹਨਾਂ ਨੂੰ, ਫੜ ਕੇ ਉਹਨਾਂ ਨੂੰ ਚੁਰਾਹੇ ਦੇ ਵਿੱਚ ਫਾਂਸੀ ਦਿਓ ਜਾਂ ਗੋਲੀ ਮਾਰੋ, ਫਿਰ ਇਹ ਜਿਹੜੇ ਬਲਾਤਕਾਰ ਨੇ ਰੁਕ ਸਕਦੇ ਨਹੀਂ। ਇਹ ਤੁਹਾਡੇ ਬੰਦੇ। ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੂੰ ਸਰਕਾਰ ਬਣਾਈ ਆ ਇਸ ਕਰਕੇ ਬਣਾਈ ਆ, ਆਹ ਰਾਮ ਰਾਜ ਆ, ਦਿਨੇ ਹੀ ਧੀਆਂ ਭੈਣਾਂ ਦਾ ਬਲਾਤਕਾਰ ਹੋਵੇ। ਅਤੇ ਦੇਖੋ, ਦੋ ਗੱਲਾਂ ਨੇ। ਇੱਕ ਪਾਸੇ ਤਾਂ ਜਿਹੜੀ ਸਿੱਖ ਸਰਦਾਰਾਂ ਦੀ ਜਿਹੜੀ ਇਹ ਸਰਕਾਰ ਆ, ਉਹ ਛਵੀ ਖਰਾਬ ਕਰ ਰਹੀ ਆ। ਉੱਥੇ ਬਲਾਤਕਾਰ ਹੋ ਜਾਂਦਾ ਅਤੇ ਉਸ ਬੱਚੀ ਦਾ ਇੱਕ ਮਾਤਾ ਦਾ ਬਿਆਨ ਆਉਂਦਾ ਜਿਹੜਾ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ ਬਈ, ਜਿਹੜਾ ਉਹਦੀ ਮਾਂ ਉਹ ਕਹਿੰਦੀ ਆ ਵੀ ਜੇ ਉਸ ਟਾਈਮ ਕੋਈ ਸਰਦਾਰ ਹੁੰਦਾ ਉੱਥੇ ਨੇੜੇ ਤੇੜੇ, ਹੋ ਸਕਦਾ ਸੀ ਮੇਰੀ ਜਿਹੜੀ ਬੱਚੀ ਆ ਉਹ ਇਹ ਹਾਦਸੇ ਦਾ ਸ਼ਿਕਾਰ ਨਾ ਹੁੰਦੀ, ਬਚ ਜਾਂਦੀ। ਉਹਦੀ ਮਾਤਾ ਦੇ ਇਹ ਬੋਲ ਨੇ। ਅਤੇ ਉੱਥੋਂ ਦੀਆਂ ਮਾਵਾਂ ਨੇ ਆਪਣੀਆਂ ਬੱਚੀਆਂ ਨੂੰ ਅਪੀਲ ਕੀਤੀ ਆ, ਕਿਹਾ ਵੀ ਜਦੋਂ ਕੋਈ ਤੁਹਾਨੂੰ ਕੁਵੇਲਾ ਹੋ ਜੇ, ਕਿਸੇ ਸਰਦਾਰ ਦੀ ਜਿਹੜੀ ਗੱਡੀ ਆ, ਉਹਦੇ ਵਿੱਚ ਬੈਠ ਕੇ ਘਰ ਨੂੰ ਆਇਆ ਕਰੋ, ਤਾਂ ਕਿ ਸਾਨੂੰ ਵੀ ਫਿਕਰ ਨਾ ਹੋਵੇ, ਤੁਹਾਨੂੰ ਵੀ ਕੋਈ ਡਰ ਨਾ ਹੋਵੇ। ਦੇਖੋ, ਇੰਨੀ ਸਰਦਾਰਾਂ ਦੀ ਜਿਹੜੀ ਛਵੀ ਆ, ਜਿਹੜੇ ਸਰਦਾਰ ਕੌਮ ਆ, ਸਿੱਖ ਕੌਮ ਆ, ਇੰਨਾ ਉਹ ਬੀਬੀਆਂ ਮਾਣ ਕਰਦੀਆਂ ਨੇ ਸਿੱਖ ਕਿਰਦਾਰਾਂ ਉੱਤੇ। ਦੂਸਰੇ ਪਾਸੇ ਸਰਕਾਰਾਂ ਸਿੱਖ ਕਿਰਦਾਰਾਂ ਦੀ ਕੁਸ਼ੀ ਕਰ ਰਹੀਆਂ, ਕਿਰਦਾਰ ਕੁਸ਼ੀ ਕਰਨ ਵਾਸਤੇ ਬਾਂਹ ਨਹੀਂ ਛੱਡੀ ਇਹਨਾਂ ਨੇ। ਇਹਨਾਂ ਦੇ ਕਾਰਕੁਨ BJP ਵਾਲਿਆਂ ਦੇ ਧੀਆਂ ਭੈਣਾਂ ਦਾ ਦਿਨ ਦਿਹਾੜੇ ਰੇਪ ਕਰ ਰਹੇ ਨੇ। ਜਿਹੜੀਆਂ ਮਾਵਾਂ ਨੇ ਉਹ ਸਰਦਾਰਾਂ ਦੇ ਉੱਤੇ ਜਿਹੜੀਆਂ ਹੈਗੀਆਂ ਉਹ ਮਾਣ ਕਰ ਰਹੀਆਂ ਨੇ ਵੀ ਸਰਦਾਰ ਜੇ ਹੁਣ ਇਹੋ ਜਿਹੀਆਂ ਘਟਨਾ ਨਾ ਵਾਪਰਨ। ਤੇ ਇੱਕ ਫਿਲਮ ਜਿਹੜੀ ਕੰਗਨਾ ਰਣੌਤ ਨੇ ਬਣਾਈ ਆ ਐਮਰਜੈਂਸੀ, ਜਿਹਦੇ ਵਿੱਚ ਸਰਦਾਰ ਕੌਮ ਨੂੰ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਖਸੀਅਤ ਨੂੰ ਇੱਕ ਅੱਤਵਾਦੀ ਤੌਰ ਤੇ ਪੇਸ਼ ਕੀਤਾ ਗਿਆ, ਉਹਦੇ ਟ੍ਰੇਲਰ ਆਏ ਨੇ ਤੇ ਸਾਰੇ ਜਿਹੜੇ ਸਿੱਖ ਪੰਥ ਆ, ਜਿਹੜੇ ਪੰਥ ਦਰਦੀ ਨੇ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਇਸ ਗੱਲ ਦੀ ਵੀ ਉਹਨੂੰ ਸਿੱਖ ਕੌਮ ਨੂੰ ਇੱਕ ਅੱਤਵਾਦੀ, ਦੇਸ਼ ਧਰੋਹੀ ਇਹ ਕੁਛ ਦਿਖਾਇਆ ਗਿਆ ਉਹਦੇ ਵਿੱਚ। ਉਹਦੇ ਵਿੱਚ ਹੋਰ ਜੇ ਰਿਲੀਜ਼ ਹੋਊਗੀ, ਉਹਦੇ ਵਿੱਚ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਹੋਣਾਂ ਦਾ ਜਿਹੜਾ ਰੋਲ ਆ ਉਹ ਵੀ ਨੈਗੇਟਿਵ ਦਿਖਾਇਆ ਜਾਣਾ, ਅੱਤਵਾਦੀ ਦੇ ਤੌਰ ਤੇ ਦਿਖਾਇਆ ਜਾਣਾ ਤੇ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਬੰਦ, ਬੈਨ ਹੋਵੇ ਪੰਜਾਬ ਦੇ ਵਿੱਚ, ਅਸੀਂ ਚੱਲਣ ਨਹੀਂ ਦੀ ਇਹਨਾਂ ਪੂਰਾ ਵਿਰੋਧ ਕਰ ਰਹੀਆਂ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਸੜਕਾਂ ਤੇ ਉਤਰ ਆਈਆਂ ਨੇ ਤੇ ਇਹਦਾ ਵਿਰੋਧ ਹੋਊਗਾ, ਕਿਉਂਕਿ ਇੱਕ ਪਾਸੇ ਸਰਕਾਰਾਂ ਜਿਹੜੀਆਂ ਸਿੱਖਾਂ ਦੀ ਛਵੀ ਨੂੰ ਖਰਾਬ ਪੇਸ਼ ਕਰ ਰਹੀਆਂ ਨੇ ਦੇਸ਼ ਦੇ ਸਾਹਮਣੇ ਵੀ ਇਹ ਅੱਤਵਾਦੀ ਨੇ, ਇੱਕ ਪਾਸੇ ਸਰਕਾਰ ਜਿਹਦੇ ਵਿੱਚ ਚੰਗਾ ਕਿਰਦਾਰ ਦਿਖਾਇਆ ਗਿਆ ਹੋਵੇ, ਜਿਵੇਂ ਦਲਜੀਤ ਦੋਸਾਂਝ ਦੀ ਫਿਲਮ ਆ, ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਬਣੀ ਆ, ਉਹਨੂੰ 80 ਜਿਹੜੇ ਕੱਟ ਨੇ ਉਹ ਲਾਏ ਗਏ ਨੇ ਤੇ ਉਹਨੂੰ ਹਜੇ ਤੱਕ ਉਹਨੂੰ ਰਿਲੀਜ਼ ਵੀ ਨਹੀਂ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਚੜ੍ਹਦੀ ਕਲਾ ਦੇ ਨਾਲ ਦਿਖਾਇਆ ਗਿਆ ਸਰਦਾਰ ਦਾ ਕਿਰਦਾਰ ਭਾਈ ਜਸਵੰਤ ਖਾਲੜੇ ਦਾ, ਕਿ ਜਿਹੜੇ ਝੂਠੇ ਸਰਕਾਰਾਂ ਨੇ ਪੁਲਿਸ ਮੁਕਾਬਲੇ ਕੀਤੇ, ਨੌਜਵਾਨਾਂ ਨੂੰ ਮਾਰਿਆ ਗਿਆ ਤੇ ਉਹਨਾਂ ਦੀ ਭਾਲ ਕੀਤੀ ਗਈ ਆ, ਸਾਰਾ ਕੁਝ ਦਿਖਾਇਆ, ਚਿੱਠਾ, ਕੱਚਾ ਚਿੱਠਾ ਜੋ ਸਰਕਾਰਾਂ ਨੇ ਸਿੱਖ ਕੌਮ ਨਾਲ ਕੀਤਾ, ਪੰਥ ਨਾਲ ਕੀਤਾ, ਜੋ ਨੌਜਵਾਨਾਂ ਦੀ ਝੂਠੇ ਮੁਕਾਬਲਿਆਂ ਦੇ ਵਿੱਚ ਜਾਨਾਂ ਲਈਆਂ, ਉਹ ਸਾਰਾ ਕੁਝ ਇਹਦੇ ਵਿੱਚ ਦਿਖਾਇਆ। ਇਹ ਫਿਲਮਾਂ ਨਹੀਂ ਦਿਖਾਉਣੀਆਂ ਇਹਨਾਂ ਨੇ, ਉਹ ਫਿਲਮ ਦਿਖਾਉਣੀ ਜਿਹੜੇ ਸਰਦਾਰਾਂ ਦੀ ਕਿਰਦਾਰ ਕੁਸ਼ੀ ਕਰਨੇ, ਸਿੱਖ ਪੰਥ ਨੂੰ ਜਿਹੜੀਆਂ ਮਾੜਾ ਦਰਸਾਉਣ ਦੁਨੀਆ ਦੇ ਵਿੱਚ। ਤੇ ਸੰਤਾਂ ਦਾ ਰੋਲ ਜਿਹੜਾ ਕੀਤਾ ਉਹ ਜੋ ਵੀ ਉਹਨਾਂ ਨੂੰ ਦਿਖਾਇਆ ਗਿਆ ਅੱਤਵਾਦੀ ਜਾਂ ਹੋਰ, ਇਹ ਅਸੀਂ ਮੰਗ ਕਰਦੇ ਹਾਂ ਵੀ ਇਹ ਦੋਨੇ ਜਿਹੜੀ ਇਹ ਫਿਲਮ ਆ ਇਹ ਬੈਨ ਹੋਣੀ ਚਾਹੀਦੀ ਆ। ਤੇ ਸਰਦਾਰੋਂ ਨੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਅੱਜ ਉਹ ਕਲਕੱਤੇ ਦੀਆਂ ਜਿਹੜੀਆਂ ਮਾਵਾਂ ਨੇ ਜਿਨ੍ਹਾਂ ਦੀ ਬੱਚੀ ਨਾਲ ਬਲਾਤਕਾਰ ਹੋਇਆ, ਉਹਨਾਂ ਨੂੰ ਸਿੱਖ ਕੌਮ ਤੇ ਮਾਣ ਆ, ਸਿੱਖ ਪੰਥ ਤੇ ਉਹਨਾਂ ਨੂੰ ਮਾਣ ਆ ਵੀ ਉਹ ਕਹਿ ਰਹੀਆਂ ਨੇ ਵੀ ਜੇ ਸਿੱਖ ਕੋਲੇ ਕੋਈ ਸਿੱਖ ਵਿਅਕਤੀ ਹੁੰਦਾ ਤਾਂ ਹੋ ਸਕਦਾ ਸਾਡੇ ਨਾਲ ਇਹ ਘਟਨਾ ਨਾ ਵਾਪਰਦੀ। ਤੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਰਲ ਕੇ ਆਪਾਂ ਇਸ ਜਿਹੜੇ ਫਿਲਮ ਹੈ ਇਹਦਾ ਵਿਰੋਧ ਕਰਨਾ ਤੇ ਸਾਰੇ ਜਿੱਥੇ ਜਿੱਥੇ ਸਿੱਖ ਕੌਮ ਦਾ ਵਾਸਾ ਤੇ ਪੰਥ ਨੂੰ ਬੇਨਤੀ ਆ, ਸਿੱਖ ਨੌਜਵਾਨਾਂ ਨੂੰ ਬੇਨਤੀ, ਜਿੱਥੇ ਕੋਈ ਬੱਚੇ ਬੱਚੀ ਨੂੰ ਕੋਈ ਛੇੜਛਾੜ ਹੁੰਦੀ ਆ ਉੱਥੇ ਤੁਸੀਂ ਡਟ ਕੇ ਉਹ ਬੱਚੀ ਦਾ ਸਾਥ ਦਿਆ ਕਰੋ, ਜਿਹੜੇ ਗੁੰਡੇ ਨੇ ਉਹਨਾਂ ਦਾ ਵਿਰੋਧ ਵੀ ਕਰਨਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਵੀ ਸਾਰੇ ਜਿਹੜੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਕਿਸੇ ਵੀ ਧਰਮ ਦੀਆਂ ਹੋਣ, ਸਾਨੂੰ ਉਹ ਨਹੀਂ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਦੇਸ਼ ਜਿਹੜਾ ਰਾਮ ਰਾਜ ਆ, ਜਿਹਦੇ ਵਿੱਚ ਦਿਨ ਦਿਹਾੜੇ ਰੇਪ, ਦਿਨ ਦਿਹਾੜੇ ਕਤਲ, ਪਤਾ ਨਹੀਂ ਕੀ ਕੀ ਕੁਛ ਹੋ ਰਿਹਾ ਆ ਸਰਕਾਰਾਂ ਨੇ, ਤੇ ਜਿਉਣਾ ਜਿਹੜਾ ਲੋਕਾਂ ਦਾ ਮੁਸ਼ਕਲ ਹੋ ਗਿਆ, ਘੱਟ ਗਿਣਤੀਆਂ ਦਾ ਜਿਉਣਾ ਮੁਸ਼ਕਲ ਹੋ ਗਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਮਝੀਏ, ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਜਿਹੜੀਆਂ ਸਰਕਾਰਾਂ ਨੇ ਘੱਟ ਗਿਣਤੀਆਂ ਨੂੰ ਜਿਹੜੇ ਖਤਮ ਕਰਨਾ ਚਾਹੁੰਦੀਆਂ ਨੇ, ਆਪਦਾ ਜਿਹੜਾ ਇਹਨਾਂ ਨੇ ਰਾਜ ਭਾਗ ਹੋਰ ਫੈਲਾਉਣਾ, ਹੋਰ ਇਹਨਾਂ ਨੇ ਗਲਤ ਬੰਦੇ ਇਹ ਦੇਸ਼ ਦੇ ਵਿੱਚ ਪੈਦਾ ਕਰਨੇ ਨੇ, ਵੱਡੇ ਵੱਡੇ ਘਰਾਣਿਆਂ ਨੂੰ ਪ੍ਰਮੋਟ ਕਰਨਾ, ਇਹੋ ਜਿਹੇ ਦਰਿੰਦਿਆਂ ਨੂੰ ਉਹਨਾਂ ਨੇ ਛੱਡਿਆ ਹੋਇਆ ਵੀ ਉਹ ਧੀਆਂ ਭੈਣਾਂ ਦਾ ਬਲਾਤਕਾਰ ਕਰਨ ਤੇ ਨੌਜਵਾਨਾਂ ਨੂੰ ਜਿਹੜੇ ਉਹ ਨਸ਼ਿਆਂ ਦੇ ਉੱਤੇ ਲਾਉਣਾ, ਇਹੋ ਜਿਹਾ ਕੁਛ ਚੱਲਦਾ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਆਓ ਆਪਾਂ ਇਕੱਤਰ ਹੋ ਕੇ ਸਰਕਾਰ ਦਾ ਜਿਹੜਾ ਵਿਰੋਧ ਕਰੀਏ। ਫਿਲਮ ਜਿਹੜੀ ਕੰਗਨਾ ਰਣੌਤ ਨੇ ਬਣਾਈ ਆ, ਇਹਦਾ ਡਟ ਕੇ ਵਿਰੋਧ ਕਰੀਏ। ਸਰਕਾਰ ਤੋਂ ਵੀ ਅਸੀਂ ਕਹਿਣਾ ਵੀ ਇਹਨਾਂ ਤੋਂ ਬੈਨ ਲਾਓ। ਤੇ ਅਸੀਂ ਵੀ ਮੰਗਲਵਾਰ ਨੂੰ ਜਾ ਕੇ, ਹੁਣ ਦਫ਼ਤਰ ਬੰਦ ਨੇ ਚੰਡੀਗੜ੍ਹ ਦੇ, ਉਹ ਕੰਗਨਾ ਰਣੌਤ 'ਤੇ ਪਰਚਾ ਦਰਜ ਕਰਾਵਾਂਗੇ, ਅਸੀਂ ਆਪ ਜਾ ਕੇ ਪਰਚਾ ਦਰਜ ਕਰਾਵਾਂਗੇ। ਪੰਥ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਜਿਹੜੀਆਂ ਜਥੇਬੰਦੀਆਂ ਨੇ ਉਹ ਇਹ 'ਤੇ ਪਰਚੇ ਦਰਜ ਕਰਾਉਣ, 295 ਇਹ ਧਾਰਾ ਲਾ ਕੇ, ਜਿਹੜੇ ਸਿੱਖਾਂ ਦੇ ਮਨੋਂ ਠੇਸ ਪਹੁੰਚੀ ਆ।